ਭੈਣ ਦੇ ਘਰ ਵਾਲੇ ਨਾਲ ਮਿਲ ਕੇ ਕਰਦੇ ਸਨ ਮੋਟਰਸਾਈਕਲ ਚੋਰੀ। ਬਠਿੰਡਾ ਕੈਨਾਲ ਥਾਣਾ ਪੁਲਿਸ ਨੇ ਜੀਜੇ ਤੇ ਸਾਲੇ ਚੋਰੀ ਦੇ 9 ਮੋਟਰਸਾਈਕਲਾਂ ਸਮੇਤ ਕੀਤਾ ਗ੍ਰਿਫਤਾਰ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਨੇ ਦੱਸਿਆ ਕਿ ਬਠਿੰਡਾ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ ਦੀਆਂ ਦਿਨ ਪ੍ਰਤੀ ਦਿਨ ਘਟਨਾਵਾਂ ਤੇ ਠੱਲ੍ਹ ਪਾਉਣ ਲਈ ਵੱਖ-ਵੱਖ ਟੀਮਾਂ ਬਣਾ ਕੇ ਗੁਪਤ ਗਸ਼ਤ ਚੱਲ ਰਹੀ ਹੈ, ਜਿਸ ਦੇ ਚੱਲਦੇ ਸਾਨੂੰ ਉਸ ਵਕਤ ਸਫਲਤਾ ਹਾਸਲ ਲੱਗੀ ਜਦੋਂ ਅਸੀਂ ਇੱਕ ਜੀਜਾ ਸਾਲੇ ਨੂੰ ਚੋਰੀ ਦੇ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਹੈ। ਜੀਜਾ ਸਾਲਾ ਇੱਕ ਸ੍ਰੀ ਮੁਕਤਸਰ ਸਾਹਿਬ ਤੇ ਦੂਜਾ ਬਰਨਾਲੇ ਦਾ ਰਹਿਣ ਵਾਲਾ ਹੈ ਅਤੇ ਉਹਨਾਂ ਪਾਸੋਂ ਵੱਖ-ਵੱਖ ਕੰਪਨੀਆਂ ਦੇ 9 ਮੋਟਰਸਾਈਕਲ ਬਰਾਮਦ ਕੀਤੇ ਹਨ। ਇਹ ਸਾਰੇ ਮੋਟਰਸਾਈਕਲ ਬਠਿੰਡਾ ਸ਼ਹਿਰ ਦੇ ਵੱਖ-ਵੱਖ ਪਾਰਕਿੰਗਾਂ ਤੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਇਹਨਾਂ ਜੀਜੇ ਸਾਲੇ ਨੇ ਚੋਰੀ ਕੀਤੇ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਮੌਕੇ ਡੀਐਸਪੀ ਸਿਟੀ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਕੋਈ ਵੀ ਵਿਅਕਤੀ ਸ਼ੱਕੀ ਲੱਗਦਾ ਹੈ ਤਾਂ ਉਹ ਤੁਰੰਤ ਸਬੰਧਤ ਥਾਣੇ ਜਾਂ ਟੋਲ ਫਰੀ ਨੰਬਰਾਂ ਤੇ ਜਾਣਕਾਰੀ ਸਾਂਝੀ ਕਰਨ। ਉਹਨਾਂ ਦੀ ਸ਼ਨਾਖਤ ਬਿਲਕੁਲ ਗੁਪਤ ਰੱਖੀ ਜਾਵੇਗੀ ਤੇ ਤਾਂ ਹੀ ਅਸੀਂ ਸ਼ਹਿਰ 'ਚ ਇਹਨਾਂ ਸਮਾਜ ਵਿਰੋਧੀ ਅਨਸਰਾਂ ਤੇ ਨਕੇਲ ਕੱਸ ਸਕਾਂਗੇ। ਪੁਲਿਸ ਤੁਹਾਡੀ ਹਿਫਾਜ਼ਤ ਲਈ ਹੈ, ਇਸ ਕਰਕੇ ਸ਼ਹਿਰ 'ਚ ਕ੍ਰਾਈਮ ਨੂੰ ਰੋਕਣ ਲਈ ਪੁਲਿਸ ਦੀ ਮਦਦ ਕਰੋ।
ਕਰ ਲਿਓ।
ਹਾਂ ਸਰ, ਮੋਟਰਸਾਈਕਲ ਚੋਰੀ ਮਾਮਲਾ, ਕੀ ਮਾਮਲਾ ਹੈ ਕਿ ਜੀ ਕਿੰਨੇ ਗ੍ਰਿਫਤਾਰ ਕੀਤੇ ਗਏ?
ਹਾਂਜੀ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਹੈ ਕਿ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਸਿਟੀ ਏਰੀਏ 'ਚ, ਚਾਹੇ ਸਬ ਡਿਵੀਜ਼ਨ ਸਿਟੀ 1 ਸੀ ਚਾਹੇ 2 ਸੀ, ਉਹਦੇ 'ਚ ਕਾਫੀ ਜਿਹੜਾ ਟੂ ਵੀਲਰ ਚੋਰੀ ਦੀਆਂ ਵਾਰਦਾਤਾਂ ਵਧ ਗਈਆਂ ਸੀਗੀਆਂ। ਇਹਦੇ 'ਚ ਪੁਲਿਸ ਨੇ ਆਪਣਾ ਮੁਕੱਦਮਾ ਨੰਬਰ 323 23/12/25 ਨੂੰ ਅੰਡਰ ਸੈਕਸ਼ਨ 303(2) ਤੇ 317(2) ਬੀਐਨਐਸ ਥਾਣਾ ਕਨਾਲ ਕਲੋਨੀ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਸੀ। ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਤੇ ਸੀਸੀ ਕੈਮਰਿਆਂ ਦੀਆਂ ਫੁਟੇਜ ਵਗੈਰਾ ਚੈੱਕ ਕਰਕੇ ਤੇ ਇਹਦੀ ਪਹਿਲਾਂ ਚੋਰਾਂ ਦੀ ਪਛਾਣ ਕੀਤੀ ਗਈ, ਫਿਰ ਛਾਪੇਮਾਰੀ ਕਰਕੇ ਤੇ ਇਹਦੇ ਚ ਦੋ ਜਿਹੜੇ ਦੋਸ਼ੀ ਹੈ, ਸਤਵੰਤ ਸਿੰਘ ਏਲੀਅਸ ਦੀਪੂ ਤੇ ਕੁਲਵਿੰਦਰ ਸਿੰਘ ਉਰਫ ਨਿੱਕਾ, ਇਹ ਗ੍ਰਿਫਤਾਰ ਕੀਤੇ ਤੇ ਇਹਨਾਂ ਦੇ ਕੋਲੋਂ ਹੁਣ ਤੱਕ 9 ਮੋਟਰਸਾਈਕਲ ਬਰਾਮਦ ਹੋ ਚੁੱਕੇ ਆ।
ਸਰ, ਕਿੱਥੇ ਚੋਰੀ ਦੀ ਵਾਰਦਾਤ ਕਿਸ ਸਮੇਂ ਕਰਦੇ ਸੀ?
ਇਹ ਜੀ ਇਹਨਾਂ ਦਾ ਕੋਈ ਟਾਈਮ ਨਹੀਂ ਸੀ, ਦਿਨੇ ਵੀ ਕਰਦੇ ਸੀ, ਸ਼ਾਮ ਨੂੰ ਵੀ ਕਰਦੇ ਸੀ। ਜੋ ਵੀ ਕੋਈ ਮੋਟਰਸਾਈਕਲ ਲਾਵਾਰਸ ਖੜਾ ਦੇਖਿਆ, ਜਿਹੜਾ ਕੋਈ ਪਾਰਕਿੰਗ 'ਚ ਨਹੀਂ, ਨਿਗਾਹ ਰੱਖਦੇ ਸੀਗੇ ਵੀ ਜਿਹੜਾ ਵੀ ਮਾਲਕ ਪਾਰਕ ਕਰਕੇ ਦੂਰ ਚਲਾ ਗਿਆ ਤੇ ਸੈਕਿੰਡ ਹੈਂਡ ਜ਼ਿਆਦਾ ਮੋਟਰਸਾਈਕਲ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ, ਉਹਨਾਂ ਨੂੰ ਚੋਰੀ ਕਰਦੇ ਸੀ।
ਕਿਹੜੇ ਥਾਣੇ ਦਾ ਮਸਲਾ ਸੀ?
ਇਹ ਜਿਹੜਾ ਪਰਚਾ ਦਿੱਤਾ ਗਿਆ ਸੀਗਾ, ਇੱਕ ਕਨਾਲ ਕਲੋਨੀ ਦਿੱਤਾ ਗਿਆ ਸੀ, ਬਟ ਇਹ ਵਾਰਦਾਤਾਂ ਆਪਣੇ ਸ਼ਹਿਰ 'ਚ ਹੀ ਹੋਈਆਂ ਤੇ ਨਾਲ ਲੱਗਦੇ ਸ਼ਹਿਰਾਂ 'ਚ ਵੀ ਹੋਈਆਂ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੋਏ?
ਹਾਂਜੀ, ਜਿਹੜਾ ਸਤਵੰਤ ਸਿੰਘ ਹੈ, ਉਹਦੇ ਤੇ ਮੁਕੱਦਮਾ ਨੰਬਰ 4 104 2023 ਚ ਥਾਣਾ ਥਰਮਲ ਵਿਖੇ ਦਰਜ ਹੋਇਆ ਸੀ ਜੀ। ਉਦੋਂ ਵੀ ਇਹਦੇ ਤੋਂ ਤਿੰਨ ਮੋਟਰਸਾਈਕਲ ਬਰਾਮਦ ਹੋਏ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ, ਲੋਕਲ ਹੈ ਕਿ ਬਾਹਰ ਦੇ ਜੀ?
ਨਹੀਂ ਜੀ, ਹੁਣ ਤਾਂ ਦੋਨੋਂ ਇੱਥੇ ਹੀ ਰਹਿੰਦੇ ਆ, ਆਪਸ 'ਚ ਜੀਜਾ ਸਾਲਾ ਹੈ। ਤੇ ਇਹਨਾਂ ਚੋਂ ਇੱਕ ਤਾਂ ਜ਼ਿਲ੍ਹਾ ਬਰਨਾਲੇ ਨਾਲ ਸੰਬੰਧਿਤ ਹੈ ਤੇ ਇੱਕ ਸ੍ਰੀ ਮੁਕਤਸਰ ਸਾਹਿਬ ਤੋਂ।
ਇੱਕ ਕੰਪਨੀ ਦੇ ਮੋਟਰਸਾਈਕਲ ਚੋਰੀ ਕਰਦੇ ਸੀ ਕਿ ਵੱਖਰੇ ਵੱਖਰੇ ਸਰ?
ਵੱਖਰੇ ਵੱਖਰੇ ਜੀ, ਟੂ ਵੀਲਰ।
ਕੰਮ ਕਾਰ ਸਰ ਆਹੀ ਕਰਦੇ ਸੀ ਕੋਈ ਹੋਰ?
ਨੇ ਬੇਰੋਜ਼ਗਾਰ ਨੇ ਜੀ ਤੇ ਆਹੀ ਕੁਛ ਹੀ ਕਰਦੇ ਸੀਗੇ ਇਹ।
ਠੀਕ।